ਦੇਸ਼ ਦੀ ਖੁਸ਼ਹਾਲੀ ਦੇ ਵਿੱਚ ਸੜਕਾਂ ਦਾ ਵੀ ਵੱਡਾ ਯੋਗਦਾਨ ਹੁੰਦਾ। ਸੋ ਬੇਟ ਏਰੀਏ ਦੇ ਵਿੱਚ ਇਹ ਜਿਹੜੀ ਸੜਕ ਆ, ਉਹ ਬਣ ਰਹੀ ਹੈ। ਇੱਥੇ ਮੌਕੇ ਤੇ ਅਸੀਂ ਇੱਥੇ ਪੁੱਜੇ ਹਾਂ। ਕੁਝ ਇਸ ਸੜਕ ਦੇ ਇਸ਼ੂ ਸੀਗੇ, ਉਹ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਦੇਖਣ ਦੀ ਕੋਸ਼ਿਸ਼ ਉਹ ਕਰ ਰਹੇ ਹਾਂ ਕਿ ਕੀ ਘਾਟ ਵਾਧ ਇੱਥੇ ਹੈਗੀ ਆ ਕਿ ਮਾਲ ਜਿਹੜਾ ਆ ਉਹ ਪੂਰਾ ਸੜਕ ਦੇ ਉੱਤੇ ਨਹੀਂ ਪੈ ਰਿਹਾ ਸੀ। ਸੋ ਜੇ ਇਲਾਕੇ ਦੇ ਜਿਹੜੇ ਨੁਮਾਇੰਦੇ ਹੈਗੇ ਆ, ਉਹ ਇੱਦਾਂ ਦੀ ਦੇਖਭਾਲ ਕਰ ਲੈਣ ਤਾਂ ਜਿਹੜੀਆਂ ਸੜਕਾਂ ਆ ਉਹ ਸਾਡੀਆਂ ਕਿਤੇ ਨਾ ਕਿਤੇ ਬਹੁਤ ਵਧੀਆ ਬਣ ਸਕਦੀਆਂ। ਸੋ ਗੱਲਬਾਤ ਇੱਥੇ ਕਰਕੇ ਦੇਖਦੇ ਹਾਂ ਤੇ ਕਿਵੇਂ ਸੜਕ ਬਣ ਰਹੀ ਆ। ਇਹ ਜਿਹੜੀ ਸੜਕ ਬਣ ਰਹੀ ਆ ਜੀ, ਇਹ ਕਿੱਥੋਂ ਕਿੱਥੇ ਤੱਕ ਬਣ ਰਹੀ ਹੈ ਜੀ?
ਟੰਡੀ ਦੇ ਕਬਰਾਂ ਤੱਕ ਤੋਂ ਸ਼ੇਰਗੜ ਫ਼ਲਾਹੀ ਚੌਂਕ ਤੱਕ।
ਫ਼ਲਾਹੀ ਚੌਂਕ ਤੱਕ ਬਣ ਰਹੀ ਹੈ ਨਾ ਜੀ?
ਹਾਂਜੀ।
ਤੇ ਇਹ ਕਿੰਨੀ ਰਿਕੁਆਇਰਮੈਂਟ ਤੁਹਾਨੂੰ ਹੈਗੀ ਆ ਕਿ ਕਿੰਨਾ ਜਿਹੜਾ ਇਹ ਮਾਲ ਤੁਸੀਂ ਪਾਉਣਾ ਹੈਗਾ ਜਾਂ ਇੱਥੇ ਪਾ ਰਹੇ ਆ?
ਇਹ ਕੰਪੈਕਟ ਜੀ 20 mm ਆ।
20 mm? ਹਾਂਜੀ। ਮਤਲਬ ਕਿ ਬਜਰੀ ਵਿਦ ਲੁੱਕ ਜਿਹੜੀ ਉਹ ਕੰਪਲੀਟ ਪਾਉਣਾ ਆ।
ਹਾਂਜੀ, ਹਾਂਜੀ।
ਤੋ ਇਹਨਾਂ ਦੇ ਕਹਿਣ ਦੇ ਮੁਤੱਲਕ ਕਿ ਜਿਹੜੀ ਇੱਥੇ ਬਜਰੀ ਆ, ਉਹ 20 mm ਦਾ ਇਹਨਾਂ ਨੇ ਪੂਰਾ ਦੇਣਾ ਹੈਗਾ ਆ। ਤੇ ਇਲਾਕੇ ਦੇ ਵਿੱਚ ਵੀਰ ਆ ਸਾਡਾ ਸੋਨੀ, ਉਹਨੇ ਮੌਕੇ ਤੇ ਸ਼ਿਕਾਇਤ ਕਰੀ ਕਿ ਇੱਥੇ ਮਾਲ ਪੂਰਾ ਨਹੀਂ ਪੈ ਰਿਹਾ।
ਭਾਈ, ਸਤਿ ਸ੍ਰੀ ਅਕਾਲ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਜੀ। ਸੋਨੀ, ਕੀ ਹਾਲ ਆ?
ਠੀਕ ਹੈ ਭਾਈ, ਤੁਸੀਂ ਸੁਣਾਓ ਜੀ।
ਤੁਸੀਂ ਇਸ ਇਲਾਕੇ ਦੇ ਮੋਤਬਰ ਬੰਦੇ ਹੈਗੇ ਆ।
ਹਾਂਜੀ।
ਤੁਸੀਂ ਵਧੀਆ ਕਰਿਆ, ਕਿਉਂਕਿ ਜੇ ਇਲਾਕਾ ਪੰਚਾਇਤ ਵਾਲੇ ਜਿਹੜੇ ਮੈਂਬਰਸ ਹੈਗੇ ਆ, ਜੇ ਉਹ ਇਦਾਂ ਦੀ ਤੁਹਾਡੇ ਵਰਗੀ ਜੱਦੋ-ਜਹਿਦ ਕਰਨ, ਤਾਂ ਸੜਕਾਂ ਜਿਹੜੀਆਂ ਉਹ ਵਧੀਆ ਬਣ ਸਕਦੀਆਂ, ਟਿਕਾਊ ਬਣ ਸਕਦੀਆਂ।
ਹਾਂਜੀ।
ਤੇ ਜਿਵੇਂ ਤੁਸੀਂ ਸਾਨੂੰ ਬੁਲਾਇਆ, ਤੇ ਕੀ ਗੱਲਬਾਤ ਹੈਗੀ ਸੀ ਉਹ?
ਭਾਈ, ਮੇਰੇ ਘਰ ਦੇ ਮੂਹਰੇ ਪਾ ਰਹੇ ਸੀ, ਮੈਂ ਇਹਨਾਂ ਨੂੰ ਉੱਥੇ ਮੈਂ ਕੁਦਰਤੀ ਬੈਠਾ ਸੀ। ਜਦ ਮੈਂ ਬੈਠਾ, ਮੈਂ ਦੇਖਿਆ ਤਾਂ ਜਿਹੜਾ ਆਪਰੇਟਰ ਮਸ਼ੀਨ ਵਾਲਾ ਮਸ਼ੀਨ ਭਜਾ ਕੇ ਤਾਂ ਉਹਨੇ ਇੰਨੀ ਪਾ ਕੇ ਨਿਕਲ ਗਿਆ। ਮਗਰੋਂ ਰੂਲੇ ਵਾਲਾ ਆ ਗਿਆ ਭਾਜੀ। ਇਹ ਰੂਲਾ ਫੇਰ ਲੱਗਾ, ਮੈਂ ਉਹਨੂੰ ਕਿਹਾ ਰੋਕ ਲੈ 2 ਮਿੰਟ, ਵੀ ਮਾਲ ਤਾਂ ਪੂਰਾ ਹੈ ਨਹੀਂ। ਆਪਣੇ ਆਹ ਸਰਕਾਰੀ ਭਾਜੀ ਆ, ਆਪਣੇ ਦੋ ਵੀਰ ਇੱਕ ਉੱਪਰ ਉੱਧਰ ਬੈਠਾ ਆ। ਇਹਨਾਂ ਨੂੰ ਮੈਂ ਕਿਹਾ ਵੀ ਕਿੰਨਾ ਵੀ ਤੁਹਾਡਾ ਕੰਪਾਸ ਚੱਕੀ ਫਿਰਦਾ, ਕਿੰਨਾ ਮਾਲ ਪਾਉਂਦੇ ਆ? ਇਹ ਕਹਿੰਦੇ ਜੀ 20 mm ਪਾਉਂਦੇ ਆ। ਮੈਂ ਕਿਹਾ ਭਾਈ ਤੁਸੀਂ ਆਪ ਲਾ ਕੇ ਦੇਖੋ ਵੀ 20 mm ਹੈਗਾ ਆ। ਇਹ ਕਹਿੰਦੇ ਜੀ ਬਿਲਕੁਲ ਨਹੀਂ 20 mm ਹੈਗਾ, ਅਸੀਂ ਸਰਕਾਰੀ ਬੰਦੇ ਆ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿੰਦੇ ਘੱਟ ਆ ਤੁਸੀਂ ਸਾਨੂੰ ਦੱਸੋ, ਅਸੀਂ ਪੂਰਾ ਕਰਾਵਾਂਗੇ ਜੀ। ਚਲੋ ਜੀ।
ਹੁਣ ਪੂਰਾ ਆ?
ਹੁਣ ਪੂਰਾ ਕਰ ਰਹੇ ਆ ਜੀ। ਉਹ ਥੋੜ੍ਹੀ ਪਤਾ ਨਹੀਂ ਮਸ਼ੀਨ 'ਚ ਪ੍ਰੋਬਲਮ ਆ ਜੀ, ਪਤਾ ਨਹੀਂ ਕਿਆ ਚੱਕਰ ਆ, ਕਿਤੇ ਕਿਤੇ ਨਾ ਜੀ ਮਾਲ ਜਮਾਂ ਹੀ ਘੱਟ ਜਾਂਦਾ, ਕਿਤੇ ਜ਼ਿਆਦਾ ਪੈ ਜਾਂਦਾ ਜੀ। ਹਾਂਜੀ।
ਚਲੋ, ਇਹਨਾਂ ਦੇ ਜਿਹੜੇ ਦੱਸਣ ਕਹਿਣ ਦੇ ਅਨੁਸਾਰ, ਚਲੋ ਹੁਣ ਜਿਹੜੀ ਮੌਕੇ ਤੇ ਹੈਗਾ ਆ, ਉਹ ਮਾਲ ਇਸ ਟਾਈਮ ਪੂਰਾ ਪੈ ਰਿਹਾ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਸੋ ਵਧੀਆ ਗੱਲ ਆ, ਜਿੰਨੇ ਵੀ ਇਲਾਕੇ ਦੇ ਨੁਮਾਇੰਦੇ ਆ, ਕਿਤੇ ਵੀ ਸੜਕ ਬਣਦੀ ਹੋਵੇ ਤਾਂ ਇਹਨਾਂ ਵਰਗਾ ਜਿਹੜਾ ਹੈ ਉਪਰਾਲਾ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਜਿਹੜੀਆਂ ਸੜਕਾਂ ਆ ਉਹ ਵਧੀਆ ਬਣ ਸਕਦੀਆਂ, ਟਿਕਾਊ ਬਣ ਸਕਦੀਆਂ। ਤੇ ਇਲਾਕਾ ਜਿਹੜਾ ਆ, ਇਹਨਾਂ ਦੇ ਸ਼ਲਾਘਾਯੋਗ ਜਿਹੜਾ ਕਦਮ ਆ, ਉਹਦੇ ਤੇ ਇਹਨਾਂ ਨੂੰ ਸ਼ਾਬਾਸ਼ ਜਿਹੜਾ ਹੈ ਉਹ ਜ਼ਰੂਰ ਦਿੰਦਾ। ਧੰਨਵਾਦ।